ਸਿਰੀਰਾਗੁ ਮਹਲਾ ਚੌਥਾ। ਪਹਿਲੇ ਪਹਿਰੇ ਰੈਣਿ ਕੈ ਵਣਜਾਰਿਆ ਮਿੱਤਰਾ ਹਰਿ ਪਾਇਆ ਉਦਰ ਮਝਾਰਿ। ਹਰਿ ਧਿਆਵੈ ਹਰਿ ਉਚਰੈ ਵਣਜਾਰਿਆ ਮਿੱਤਰਾ ਹਰਿ ਹਰਿ ਨਾਮੁ ਸਮਾਰਿ। ਹਰਿ ਹਰਿ ਨਾਮੁ ਜਪੇ ਆਰਾਧੇ ਵਿਚਿ ਅਗਨੀ ਹਰਿ ਜਪਿ ਜੀਵਿਆ। ਬਾਹਰਿ ਜਨਮੁ ਭਇਆ ਮੁਖਿ ਲਾਗਾ ਸਰਸੇ ਪਿਤਾ ਮਾਤ ਥੀਵਿਆ। ਜਿਸ ਕੀ ਵਸਤੁ ਤਿਸੁ ਚੇਤਹੁ ਪ੍ਰਾਣੀ ਕਰਿ ਹਿਰਦੈ ਗੁਰਮੁਖਿ ਬੀਚਾਰਿ। ਕਹੁ ਨਾਨਕ ਪ੍ਰਾਣੀ ਪਹਿਲੈ ਪਹਿਰੇ ਹਰਿ ਜਪੀਐ ਕਿਰਪਾ ਧਾਰਿ। ਦੂਜੈ ਪਹਿਰੇ ਰੈਣਿ ਕੈ ਵਣਜਾਰਿਆ ਮਿੱਤਰਾ ਮਨਿ ਲਾਗਾ ਦੂਜੈ ਭਾਇ। ਮੇਰਾ ਮੇਰਾ ਕਰਿ ਪਾਲੀਐ ਵਣਜਾਰਿਆ ਮਿੱਤਰਾ ਲੇ ਮਾਤ ਪਿਤਾ ਗਲੁ ਲਾਇ। ਲਾਵੈ ਮਾਤ ਪਿਤਾ ਸਦਾ ਗਲੁ ਸੇਤੀ ਮਨਿ ਜਾਣੈ ਖਟਿ ਖਵਾਇ। ਜੋ ਦੇਵੈ ਤਿਸੈ ਨਾ ਜਾਣੈ ਮੂੜਾ ਦਿੱਤੇ ਨੂੰ ਲਪਟਾਇ। ਕੋਈ ਗੁਰਮੁਖ ਹੋਵੈ ਸੋ ਕਰੈ ਵੀਚਾਰ ਹਰਿ ਧਿਆਵੈ ਮਨਿ ਲਿਵ ਲਾਇ। ਕਹੁ ਨਾਨਕ ਦੂਜੈ ਪਹਿਰੇ ਪ੍ਰਾਣੀ ਤਿਸ ਕਾਲ ਨ ਕਬਹੂੰ ਖਾਇ। ਤੀਜੈ ਪਹਿਰੇ ਰੈਣਿ ਕੈ ਵਣਜਾਰਿਆ ਮਿੱਤਰਾ ਮਨਿ ਲੱਗਾ ਆਲ ਜੰਜਾਲ। ਧਨ ਚਿਤਵੈ ਧਨ ਸੰਜਵੈ ਵਣਜਾਰਿਆ ਮਿੱਤਰਾ ਹਰਿ ਨਾਮਾ ਹਰਿ ਨਾ ਸਮਾਲ। ਹਰਿ ਨਾਮਾ ਹਰਿ ਹਰਿ ਕਦੇ ਨਾ ਸਮਾਲੈ ਜੇ ਹੋਵੇ ਅੰਤੁ ਸਖਾਈ। ਇਹ ਤਨ ਸੰਪੈ ਮਾਇਆ ਝੂਠੀ ਅੰਤੁ ਛੋਡਿ ਚੱਲਿਆ ਪਛਤਾਈ। ਜਿਸਨੋ ਕਿਰਪਾ ਕਰੇ ਗੁਰ ਮੇਲੇ ਸੋ ਹਰਿ ਹਰਿ ਨਾਮ ਸਮਾਲ। ਕਹੁ ਨਾਨਕ ਤੀਜੈ ਪਹਿਰੇ ਪ੍ਰਾਣੀ ਸੇ ਜਾਇ ਮਿਲੇ ਹਰਿ ਨਾਲ। ਚੌਥੇ ਪਹਿਰੇ ਰੈਣਿ ਕੈ ਵਣਜਾਰਿਆ ਮਿੱਤਰਾ ਹਰਿ ਚੱਲਣ ਵੇਲਾ ਆਂਦੀ। ਕਰ ਸੇਵੋ ਪੂਰਾ ਸਤਿਗੁਰ ਵਣਜਾਰਿਆ ਮਿੱਤਰਾ ਸਭ ਚੱਲੀ ਰੈਣ ਵਿਹਾਂਦੀ। ਹਰਿ ਸੇਵੋ ਖਿਨਿ ਖਿਨਿ ਢਿਲ ਮੂਲ ਨਾ ਕਰੋ ਚਿਤੁ ਅਸਥਿਰ ਜੁਗੁ ਜੁਗੁ ਹੋਵੋ। ਹਰਿ ਸੇਤੀ ਸਦਾ ਮਾਣੋ ਰਲੀਆਂ ਜਨਮ ਮਰਨ ਦੁਖ ਖੋਵੋ। ਗੁਰ ਸਤਿਗੁਰ ਸੁਆਮੀ ਭੇਦ ਨਾ ਜਾਣੋ ਜਿਤੁ ਮਿਲ ਹਰਿ ਭਗਤ ਸੁਖਾਂਦੀ। ਕਹੁ ਨਾਨਕ ਪ੍ਰਾਣੀ ਚੌਥੇ ਪਹਿਰੇ ਸਫਲਿਓ ਰੈਣ ਭਗਤਾਂ ਦੀ।